ਚੱਲ ਵੀਰੇ।
ਕਰ ਲਈਆਂ।
ਹਾਂ ਹਾਂ ਬਾਈ ਯਾਰ, ਬਸ ਬਈ ਮੰਨ ਕੇ ਚੱਲ ਦਿਖਾਉਣੀ ਆਇਆ ਲੋਕਾਂ ਨੂੰ ਯਾਰ, ਵੀ ਮੰਨ ਕੇ ਚੱਲ ਆਪਾਂ ਨੂੰ ਤਾਂ ਹੀ ਹੈ ਯਾਰ ਬਈ ਯਾਰ ਚੰਗੀ ਨਸਲ ਬਣ ਜੂ ਅਗਲੇ ਕੋਲ, ਹਨਾ ਯਾਰ।
ਕਿਹੜੀ?
ਵਿੱਚ ਬਈ ਯਾਰ ਸੜੇ ਵੇ ਬੱਕਰਿਆਂ ਦਾ ਬੰਦੇ ਯਾਰ ਭੈਣੇ ਹਜ਼ਾਰ ਹਜ਼ਾਰ ਰੁਪਇਆ ਲਈ ਜਾਂਦੇ ਆ ਹੁਣ ਤੈਨੂੰ, ਅਸੀਂ ਨਾਂ ਨਹੀਂ ਲੈਂਦੇ ਕਿਸੇ ਦਾ ਯਾਰ।
ਠੀਕ ਆ।
ਲਾਲ ਅੱਖਾਂ ਦੇ ਬੱਕਰੇ ਆ ਲੋਕਾਂ ਕੋਲੇ, ਹਨਾ। ਤੇ ਉਹਨਾਂ- ਇਹਨਾਂ ਦਾ ਬਈ ਯਾਰ ਊਂ ਤਾਂ ਸਾਡੀ ਹਜ਼ਾਰ ਰੁਪਇਆ ਫੀਸ ਰੱਖੀ ਵੀ ਆ, ਕੋਈ ਚੱਕਰ ਨਹੀਂ ਯਾਰ ਬਈ ਯਾਰ, ਆਪਾਂ ਦੇਖ ਕੇ ਬੰਦਾ ਮਾਨ ਤਾਨ ਕਰ ਦਾਂਗੇ, ਹਨਾ।
ਠੀਕ ਹੈ।
ਜਿਵੇਂ ਵੀ ਹੋਇਆ। ਨੰਬਰ ਬੋਲ। ਠੀਕ ਆ ਬਾਈ।
ਘਰੇ ਵੀ ਹੁੰਦੇ ਹੈਗੇ ਨੇ ਤੁਹਾਡੇ ਕੋਲ?
ਘਰੇ ਬਈ ਮੇਰੇ ਕੋਲੇ ਪੰਦਰਾਂ ਅਠਾਰਾਂ ਬੱਕਰੀਆਂ ਆਈਆਂ। ਇਹਦਾ ਹਜੇ ਇੱਕ ਬੱਚੀ ਅ, ਇੱਕ ਬੱਕਰੀ ਸੂਈ ਆ ਇਹਦੇ ਤੋਂ।
ਕਿਹੜਾ ਪਿੰਡ ਆ ਬਾਈ?
ਸ਼ਹਿਣਾ ਪਿੰਡ ਆ ਵੀਰੇ।
ਸਹਿਣਾ ਪਿੰਡ।
ਇਹ ਤੋਂ ਇੱਕ ਬੱਕਰੀ ਸੂਈ ਆ, ਬਹੁਤ ਚੰਗੇ ਬੱਚੇ ਨੇ ਆਪਣੇ ਘਰੇ, ਸਾਰੀਆਂ barbary.
ਬਾਈ ਜੇ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ ਨੰਬਰ ਬੋਲ ਦੇ।
ਬਾਹਠ ਅੱਠ ਅਠਤਾਲੀ ਤਿਰਾਨਵੇਂ ਦੋ ਸੌ ਇਕਤਾਲੀ ਬਾਈ।
ਠੀਕ ਆ ਬਾਈ।
ਜਿਹੜੇ ਘਰੇ ਬੱਚੇ ਨੇ ਸੇਲ ਕਰਦੇ?
ਬਾਈ ਯਾਰ ਫੋਨ ਲਾ ਲਈ ਜਦੋਂ ਮਰਜ਼ੀ ਫੋਨ।
ਆ ਲਓ ਜੀ। ਜੇ ਬਾਈ ਨੇ ਬੱਕਰੀ ਲਵਾਉਣੀ ਹੋਵੇ।
ਨਹੀਂ ਬਾਈ, ਸੇਲ ਹਜੇ ਤਾਂ ਕਰਦੇ ਨਹੀਂ, ਕਰਾਂਗੇ ਆਉਣ ਵਾਲੇ ਟਾਈਮ 'ਚ ਬਸ ਆ ਬੱਚੇ ਬੁੱਚੇ ਵੱਡੇ ਹੋ ਜਾਂਦੇ, ਲਾਜ਼ਮੀ ਕਰਾਂਗੇ ਸੇਲ।
ਵਧੀਆ ਕੁਆਲਿਟੀ ਦਾ।
ਬੱਚੇ ਬਾਈ ਯਾਰ ਬਾਹਲੇ ਸੋਹਣੇ ਆਉਂਦੇ ਆ ਯਾਰ, ਚਿੱਟੀਆਂ ਅੱਖਾਂ ਗੀਆਂ ਬਾਈ, ਆ ਗੁਲਾਬੀ ਆ ਦੇਖ।
ਦੇਖੋ ਬਾਈ, barbary ਦਾ ਤੁਸੀਂ ਵੀ ਦੇਖਿਆ ਹੋਣਾ, ਪਰ ਆਹੀ barbary ਨਹੀਂ।
ਦੇਖੋ। barbary.
ਉਹ ਯਾਰ ਬਾਈ ਲੋਕ ਨਾ ਨਿੱਕੇ ਨਿੱਕੇ ਬੱਕਰਿਆਂ ਤੋਂ ਯਾਰ ਬਰਬਰੀਆਂ ਤੋਂ ਲਵਾਈ ਜਾਂਦੇ, ਨਿੱਕੇ ਨਿੱਕਿਆਂ ਤੋਂ।
ਹਾਂ।
ਐਦੂ ਬਾਅਦ ਐਦੂ ਬਾਅਦ ਭਰ ਭਰ ਜੂ ਬਾਈ ਫੁੱਲ ਇਹ, ਬਸ ਇਹਦਾ ਹਜੇ ਮੰਨ ਕੇ ਚੱਲ ਬੱਚੇ ਹੀ ਆ।
ਕਿੰਨੀ ਉਮਰ ਹੈ ਇਹਦੀ?
ਉਮਰ ਬਾਈ ਇਹ ਦੁੱਗਾ ਹੋ ਗਿਆ, ਮੰਨ ਕੇ ਚੱਲ ਦਸ ਕਿਲੇ ਨਹੀਂ ਹੋਇਆ ਦੰਦ ਪੱਟਿਆਂ ਨੂੰ।
ਅੱਛਾ।
ਮੈਂ ਵੀ ਅੱਜ ਮੰਡੀ ਤੇ ਆ ਗਈ ਦੇਖਿਆ, ਤੈਨੂੰ ਸਹੀ ਗੱਲ ਦੱਸਾਂ।
ਅੱਛਾ, ਠੀਕ ਆ।
ਹਾਂ, ਮੈਂ ਤਾਂ ਖੀਰੇ ਖੀਰੇ ਹੀ ਆ ਮੰਨ ਕੇ ਚੱਲ। ਹਾਂ, ਦਸ ਕੁ ਦਿਨ ਹੀ ਹੋਇਆ।
ਸੋਹਣੀ ਹੈ ਯਾਰ ਬੱਕਰੀ, ਅੱਖਾਂ ਦੇ ਕਿੰਨੀਆਂ ਘੈਂਟ ਨੇ।
ਅੱਖਾਂ ਬਾਈ ਚਿੱਟੀਆਂ ਜਮਾ, ਬੱਚਿਆਂ ਦੀਆਂ ਦੁੱਧ ਵਰਗੀਆਂ ਚਿੱਟੀਆਂ ਅੱਖਾਂ ਹੁੰਦੀਆਂ ਬਈ ਇਹਦੇ ਵਰਗੀਆਂ।
ਠੀਕ ਆ ਬਾਈ। ਲੈ ਵੀ ਮਿੱਤਰੋ, ਸ਼ੇਅਰ ਕਰ ਦਿਓ ਵੀਡੀਓ, ਕਿਸੇ ਨੇ ਬਾਈ ਨੇ ਲਵਾਉਣੀ ਹੋਵੇ।
ਠੀਕ ਆ ਬਾਈ, ਓਕੇ।
ਕੋਈ ਚੱਕਰ ਨਹੀਂ ਬਈ ਯਾਰ, ਤੁਹਾਡਾ ਨਾਂ ਲੈ ਕੇ ਬੰਦਾ ਆਪਾਂ ਫੁੱਲ ਮਾਨ ਤਾਨ ਕਰ ਦਿਆਂਗੇ, ਤੁਹਾਡਾ ਨਾਂ ਲੈ ਕੇ ਆ ਵੀਡੀਓ ਦੇਖੀ ਬਾਈ ਦੇ ਚੈਨਲ ਤੇ ਤੇ ਆਪਾਂ ਕੋਈ ਚੱਕਰ ਨਹੀਂ, ਫੁੱਲ ਮਾਨ ਤਾਨ ਕਰਾਂਗੇ।
ਵਾਹ, ਠੀਕ ਆ। ਬਾਈ ਕਹਿੰਦਾ ਵੀਡੀਓ ਹਾਂਜੀ। ਵਾਹ, ਠੀਕ ਆ। ਆਓ ਬਾਈ, ਸ਼ੇਅਰ ਕਰਕੇ ਵੀਡੀਓ।
ਆਪਾਂ ਨੂੰ ਤਾਂ ਇਹ ਬਈ ਯਾਰ ਅਗਲੇ ਕੋਲੇ ਚੰਗੇ ਬੱਚੇ, ਲੰਮਾ ਦੇਖ ਲੈ ਕਿੰਨਾ।
ਹਾਂਜੀ।
ਅਗਲੇ ਕੋਲੇ ਚੰਗੀ ਨਸਲ ਹੋਵੇ, ਚੰਗੇ ਬੱਚੇ ਹੋਣ ਬਈ ਯਾਰ, ਹਨਾ।
ਹਾਂ।
ਜੇ ਅਗਲੇ ਨੇ ਮੰਨ ਕੇ ਚੱਲ ਯਾਰ ਬਈ ਯਾਰ ਮੀਟ ਵਾਲਿਆਂ ਨੂੰ ਵੀ ਦੇਣਾ, ਵਜਨ ਤਾਂ ਹੋਵੇ। ਲੋਕਾਂ ਕੋਲੇ ਐਡੇ ਐਡੇ barbary ਆ ਬਈ, ਤੈਨੂੰ ਪਤਾ, ਦੇਖ ਲੈ ਮੰਡੀ ਤੇ ਜਾ ਕੇ ਦੇਖ ਲੈ, ਹਨਾ।
ਠੀਕ ਆ ਜੀ।
ਹਾਂ।
ਇਹਦੀ ਹਾਈਟ ਕਿੰਨੀ ਹੋਣੀ ਹੈ ਵੈਸੇ?
ਹੈਡ ਬਈ ਇਸ ਤਾਂ ਮਿਣੀ ਨਹੀਂ ਕਿਤੇ ਭਰਾਵਾ।
ਠੀਕ
ਇਹ ਤਾਂ ਮਿਣੀ- ਇਹਦਾ ਆਪਦੇ- ਆਪਦੀ ਮਾਂ ਜਿੱਡਾ ਹਜੇ ਹੋਇਆ।
ਠੀਕ ਹੈ ਜੀ।
ਹਾਂ, ਆਪਦੀ ਮਾਂ ਜਿੱਡਾ ਹਜੇ ਹੋਇਆ, ਘੋਨਾ ਗਾ, ਆਪਦੀ ਮਾਂ ਜਿੱਡਾ ਹਜੇ ਹੋਇਆ ਹੀ ਆ ਇਹ।
ਠੀਕ ਹੈ ਜੀ। ਲੈ ਵੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਕਿਸੇ ਬਾਈ ਨੇ ਬੱਕਰੀ ਲਵਾਉਣੀ ਆ ਇਹਨਾਂ ਕੋਲ ਪਹੁੰਚੋ, ਵੀਡੀਓ ਸ਼ੇਅਰ ਕਰਕੇ ਤੁਹਾਨੂੰ ਲੈਸ ਵੀ ਮਿਲੂਗਾ। ਤੇ ਬਾਕੀ ਸਾਰਾ ਧੰਨਵਾਦ ਹੈ ਜੀ। ਇਹ ਆ ਮੰਡੀ ਬੱਕਰੀ ਛੰਨਾ ਰੋਡ ਧਨੌਲਾ। ਸ਼ੇਅਰ ਕਰ ਦਿਓ ਵੀਡੀਓ, ਧੰਨਵਾਦ ਜੀ।